ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੇਖੋ, ਆਪਾਂ ਕੱਲ ਵੀਡੀਓ ਪਾਈ ਸੀਗੀ, ਆਪਾਂ ਕੁੜਤੀ ਦੀ ਕਟਿੰਗ ਕੀਤੀ ਸੀ, ਕੱਲ ਵੀ ਤੁਹਾਨੂੰ ਆਪਾਂ ਦਿਖਾਇਆ ਸੀਗਾ। ਆਹ ਵਾਲਾ ਕੱਪੜਾ ਆਪਣਾ ਕੁੜਤੀ ਦੇ ਵਿੱਚੋਂ ਬਚਿਆ ਸੀ, ਇਹਦੀ ਆਪਾਂ ਸਲਵਾਰ ਕਟਿੰਗ ਕਰਨੀ ਆ। ਜੇ ਆਪਣੇ ਕੋਲੇ ਦੇਖੋ, ਇਹ ਤਕਰੀਬਨ 4, 4.5 ਮੀਟਰ ਕੱਪੜਾ ਸੀ, 4.5 ਤੋਂ ਵੀ ਘੱਟ ਸੀ, ਵੀ ਆਪਾਂ ਘੱਟ ਕੱਪੜੇ ਦੇ ਵਿੱਚ ਕਿੱਦਾਂ ਸੂਟ ਰੈਡੀ ਕਰ ਸਕਦੇ ਆ। ਦੇਖੋ, ਕੱਲ ਆਪਾਂ ਕੁੜਤੀ ਦੀ ਕਟਿੰਗ ਕੀਤੀ ਸੀ ਤੇ ਆਹ ਵਾਲਾ ਕੱਪੜਾ ਬਚਿਆ ਹੋਇਆ ਹੈਗਾ, ਇਹਦੇ ਵਿੱਚੋਂ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਆਪਾਂ ਸਲਵਾਰ ਦੀ ਕਟਿੰਗ ਕਰਾਂਗੇ Straight ਸਲਵਾਰ ਦੀ। ਆਹ ਲਓ ਜੀ, ਇਸ ਤਰ੍ਹਾਂ ਆਪਾਂ ਫੋਲਡ ਕਰ ਲੈਣਾ। ਪਾਕਿਸਤਾਨੀ Straight ਸਲਵਾਰ ਦੀ ਕਟਿੰਗ ਕਰਨੀ ਆ ਆਪਾਂ। ਦੇਖੋ, ਇਦਾਂ ਦੋ ਤਹਿਆਂ 'ਚ ਕੱਪੜਾ ਆਪਣਾ, ਇਹਨੂੰ ਐਦਾਂ ਆਪਾਂ ਦੋਵੇਂ ਕੰਨੀਆਂ ਤੋਂ ਫੜ ਕੇ ਇਸ ਤਰ੍ਹਾਂ ਫੋਲਡ ਕਰ ਲੈਣਾ। ਆਹ ਲਓ ਜੀ, ਅੱਜ ਆਪਾਂ ਤੁਹਾਨੂੰ ਬਹੁਤ ਹੀ ਥੋੜੇ ਕੱਪੜੇ ਦੇ ਵਿੱਚ ਆਪਾਂ ਕਿੱਦਾਂ ਸਲਵਾਰ ਰੈਡੀ ਕਰ ਸਕਦੇ ਹਾਂ, ਤੁਹਾਨੂੰ ਦੱਸਾਂਗੇ। ਦੇਖੋ, ਜਿਹੜੀ ਆਪਣੀ ਸਲਵਾਰ ਆ ਗਈ, ਸਲਵਾਰ ਆਪਣੀ ਦੇਖੋ ਜੀ 37 ਇੰਚ ਤਿਆਰ ਆ ਗਈ, 36 ਇੰਚ, 36 ਇੰਚ ਆਪਣੀ ਸਲਵਾਰ ਰੈਡੀ ਹੈਗੀ। ਆਪਾਂ ਜਿਹੜੇ ਨੀਚੇ ਵਾਲੇ ਪੱਲੇ ਨੇ ਜਾਣੀ ਉਹ ਆਪਾਂ ਪਾਉਣੇ ਆ। ਦੇਖੋ ਜੀ, 32 ਇੰਚ ਦੇ, 32 ਇੰਚ ਦੇ ਤਿਆਰ ਰੱਖਣੇ ਨੇ। 32 ਦੇ ਵਿੱਚ 4 ਇੰਚ ਪਲੱਸ ਕਰਾਂਗੇ, ਆਪਣਾ 36 ਹੋ ਜਾਣਾ। 4 ਇੰਚ ਦੀ ਪਾਵਾਂਗੇ ਬੈਲਟ। ਤੁਹਾਡਾ ਕੋਈ ਵੀ ਸਾਈਜ਼ ਆਗਾ, ਤੁਸੀਂ ਆਪਣੀ ਸਲਵਾਰ ਦੀ ਲੈਂਥ ਨਾਪ ਲਓ, ਉਹਦੇ ਵਿੱਚੋਂ ਤੁਸੀਂ ਬੈਲਟ 4 ਜਾਂ 4.5 ਇੰਚ ਦੀ ਕਿੰਨੀ ਪਾਉਣੀ ਹੈਗੀ, ਓਨੀ ਤੁਸੀਂ ਬੈਲਟ ਦਾ ਕੱਪੜਾ ਮਾਈਨਸ ਕਰਕੇ ਬਾਕੀ ਤੁਸੀਂ ਪੱਲੇ ਕੱਟ ਲੈਣੇ ਨੇ। ਦੇਖੋ, ਆਪਾਂ 32 ਇੰਚ ਦੇ ਪਾਉਣੇ ਆ ਪੱਲੇ। ਆਪਣੇ ਕੋਲੇ ਦੇਖੋ ਜੀ, ਕੱਪੜਾ ਘੱਟ ਕਰਕੇ ਆਪਾਂ ਜਿਹੜਾ ਵਿੱਚ ਸਿਲਾਈ ਵਾਸਤੇ ਤੇ ਕਾਟ ਵਾਸਤੇ ਕੱਪੜਾ ਰੱਖਿਆ ਹੈਗਾ, ਉਹਦੇ ਅਕੋਰਡਿੰਗ ਆਪਾਂ 34 ਇੰਚ ਤੇ ਮਾਰਕ ਕੀਤਾ ਹੈਗਾ। ਜੇ ਤੁਸੀਂ ਕਾਟ ਜ਼ਿਆਦਾ ਪਾਉਣੀ ਹੈਗੀ ਜਿਹੜੀ ਪੱਲਿਆਂ 'ਚ ਪੈਂਦੀ ਆ, ਤਾਂ ਤੁਸੀਂ 35 ਤੇ ਵੀ ਕਰ ਸਕਦੇ ਹੋਗੇ। ਆ ਲਓ ਜੀ, ਇੱਥੇ ਆਪਾਂ ਲਾਈਨ ਬਣਾਤੀ, ਇਹ ਆਪਣਾ ਐਕਸਟਰਾ ਕੱਪੜਾ ਗਾ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਰੱਖਣਾਗਾ ਆਸਣ। ਨਾਰਮਲ ਸਾਈਜ਼ ਦੇ ਵਿੱਚ ਜਿਹੜਾ ਆਸਣ ਆਗਾ 9, 9.5 ਇੰਚ ਜੀ ਕਾਫੀ ਹੁੰਦਾਗਾ। ਜੇ ਮਤਲਬ ਕਿ ਬਾਕੀ ਇਹਦੇ ਵਿੱਚ ਬੈਲਟ ਐਡ ਹੋ ਜਾਣੀ ਆ, 13, 14 ਇੰਚ ਆਪਣਾ ਆਸਣ ਹੋ ਜਾਣਾ। ਜ਼ਿਆਦਾ ਹੈਵੀ ਸਾਈਜ਼ ਦੇ ਵਿੱਚ 15 ਇੰਚ ਆਸਣ ਰੱਖਿਆ ਜਾਂਦਾ। ਉਹਦੇ ਵਿੱਚ ਜਿਹੜਾ ਤੁਸੀਂ ਆਸਣ ਆ 10.5, 11 ਇੰਚ ਤੇ ਮਾਰਕ ਕਰਨਾਗਾ। ਆਪਾਂ ਦੇਖੋ, ਆਸਣ ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਇੱਥੇ ਪੌਂਚਾ ਰੱਖਣਾਗਾ। ਦੇਖੋ, ਪੌਂਚਾ ਆਪਾਂ ਇਹਨਾਂ ਦਾ 9 ਇੰਚ ਤਿਆਰ ਰੱਖਣਾ। ਆਹ ਦੇਖੋ, 9 ਇੰਚ ਪੌਂਚਾ ਰੈਡੀ ਹੋ ਗਿਆ ਤੇ ਆਪਾਂ 1.5 ਇੰਚ ਐਕਸਟਰਾ ਮਾਰਜਨ ਲੈਣਾਗਾ। ਆਪਾਂ 10.5 ਇੰਚ ਤੇ ਨੀਚੇ ਨਿਸ਼ਾਨ ਲਾ ਲਿਆ। ਦੇਖੋ ਜੀ, ਹੁਣ ਤੁਸੀਂ ਚਾਹੇ ਤਾਂ ਆਹ ਵਾਲੀ ਸਕੇਲ ਜਾਂ ਇੰਚੀ ਟੇਪ ਦੇ ਨਾਲ ਸਿੱਧਾ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲਓ। ਜੇ ਤੁਸੀਂ ਪਿੱਛੇ ਹਲਕੀ ਜਿਹੀ ਸ਼ੇਪ ਦੇਣੀ ਹੈਗੀ ਤਾਂ ਤੁਸੀਂ ਆਹ ਵਾਲੇ ਸਕੇਲ ਦੀ ਯੂਜ਼ ਕਰ ਸਕਦੇ ਹੋਗੇ। ਇਸ ਤਰ੍ਹਾਂ ਦੇਖੋ ਆਪਾਂ, ਆ ਲਓ ਜੀ, ਇਹਦੀ ਕਰ ਲੈਣੀ ਆ। ਦੇਖੋ ਜੀ, ਹੁਣ ਆਪਾਂ ਕਟਿੰਗ। ਇੱਕ ਗੱਲ ਹੋਰ ਦੇਖੋ, ਜੇ ਕੋਈ ਜ਼ਿਆਦਾ ਹੈਵੀ ਸਾਈਜ਼ ਆ, ਜਿਨ੍ਹਾਂ ਭੈਣਾਂ ਦੀ ਹਿੱਪ 24, 25, 26 ਇੰਚ ਹੈਗੀ, ਉਹਨਾਂ ਨੂੰ ਦੇਖੋ ਜੀ, ਜਿਹੜਾ ਇਹ ਸਲਵਾਰ ਦਾ ਘੇਰ ਆਗਾ, ਉਹਨਾਂ ਲਈ ਦੇਖੋ ਜੀ ਇਹ ਟਾਈਟ ਹੋ ਜਾਣਾ। ਉਹਦੇ ਲਈ ਆਪਾਂ ਕੀ ਕਰਨਾਗਾ, ਦੇਖੋ ਆਹ ਆਪਣੀ ਬਾਕੀ ਸਾਰੀ ਕਟਿੰਗ ਇਦਾਂ ਹੀ ਹੋਣੀ ਆ। ਜਿਹੜਾ ਆਸਣ ਆਗਾ, ਉਹ ਆਪਾਂ ਇਦਾਂ ਕਟਿੰਗ ਕਰ ਲੈਣਾ। ਜਿੱਦਾਂ ਆਪਾਂ 15 ਇੰਚ ਤੇ ਆਸਣ ਵਾਲੀ ਜਿਹੜੀ ਆ ਨਿਸ਼ਾਨੀ ਲਾਈ ਆ, ਆਪਾਂ 15 ਇੰਚ ਤੇ ਇੱਥੇ ਲਾ ਲੈਣੀ ਆ। ਦੇਖੋ ਆਹ ਵਾਲੀ ਜਗ੍ਹਾ ਤੇ, ਆਹ ਵਾਲੀ ਜਗ੍ਹਾ ਤੇ ਜਦੋਂ 15 ਇੰਚ ਤੇ ਆਪਾਂ ਨਿਸ਼ਾਨੀ ਲਾ ਲਈਏ, ਸਿਰਫ ਉਹਨਾਂ ਭੈਣਾਂ ਲਈ ਆ ਜਿਹੜੇ ਮਤਲਬ ਕਿ ਜਿਨ੍ਹਾਂ ਦੀ ਹਿੱਪ ਹੈਵੀ ਹੈਗੀ, ਹਿੱਪ 25, 26 ਇੰਚ ਆ। ਇਹਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ। ਇਹਦੇ ਨਾਲ ਮਿਲਾ ਕੇ ਜਿਹੜਾ ਆਹ ਵਾਲਾ ਕੱਪੜਾ ਕਟਿੰਗ ਤੋਂ ਬਾਅਦ ਲਹੂਗਾ ਨਾਲੋਂ, ਉਹਦਾ ਆਪਾਂ ਜਿਹੜਾ ਆਹ ਵਾਲਾ ਕੰਨੀ ਵਾਲਾ ਪਾਸਾ ਹੋਊ ਨਾ, ਉਹ ਚੱਕ ਕੇ ਆਪਾਂ ਇਹਦੇ ਨਾਲ ਮਿਲਾ ਲੈਣਾ। ਇਹਦੇ ਨਾਲ ਮਿਲਾਉਣ ਤੋਂ ਬਾਅਦ ਜਦੋਂ ਇਹਦੇ ਨਾਲ ਆਪਣੀ ਸਿਲਾਈ ਲੱਗ ਗਈ, ਜਿੰਨਾ ਆਪਣਾ ਆਸਣ ਹੋਊਗਾ 11 ਇੰਚ ਤੇ ਨਿਸ਼ਾਨ ਲਾ ਕੇ ਇਸ ਤਰ੍ਹਾਂ ਜੀ ਉਹਦੀ ਕਟਿੰਗ ਹੋ ਜੂਗੀ। ਆਸਣ ਆਏ ਮਤਲਬ ਕਿ ਆਹ ਵਾਲੀ ਚੀਜ਼ 'ਚ ਆਸਣ 'ਚ ਜੋੜ ਪੈ ਜਾਣਾ, ਜਿਹੜਾ ਤੁਹਾਡਾ ਘੇਰ ਆ ਉਹ ਵੱਧ ਜੂਗਾ। ਲਓ ਜੀ। ਆ ਲਓ ਜੀ, ਆਹ ਹੋ ਗਈ ਆਪਣੀ Straight salwar ਦੀ ਕਟਿੰਗ। ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀ, ਉਹ ਦੇਖੋ ਜੀ, ਆਹ ਵਾਲਾ ਹਿੱਸੇ ਦਾ ਇਦਾਂ ਜੋੜ ਪੈ ਜਾਂਦਾ ਹੁੰਦਾ। ਮਤਲਬ ਆਪਾਂ ਆਸਣ ਜਿਹੜਾ ਇੱਥੇ ਆਪਾਂ 16, 17 ਇੰਚ ਤੇ ਕਟਿੰਗ ਕਰਕੇ ਇਦਾਂ ਹੋਣੀ ਸੀ ਆਹ ਸਿਲਾਈ, ਆਹ ਜੋੜ ਪੈ ਕੇ ਇਦਾਂ ਨਾਲ ਆਪਾਂ ਇੱਥੋਂ 9 ਇੰਚ ਤੇ ਨਿਸ਼ਾਨ ਲਾ ਕੇ, ਮੰਨ ਲਓ ਆ ਦੇਖੋ ਜੀ, ਆਪਾਂ ਇੱਥੋਂ 9 ਇੰਚ ਤੇ ਲਾ ਕੇ ਇਹਨੂੰ ਇਦਾਂ ਮਿਲਾ ਲੈਣਾ ਗਾ। ਇਸ ਤਰ੍ਹਾਂ ਜੋੜ ਪਾ ਕੇ ਆਪਣੇ ਘੇਰ 'ਚ ਘੇਰ ਵੱਧ ਜਾਂਦਾ ਗਾ ਤੇ ਸਲਵਾਰ ਦੀ ਸਹੀ ਕਟਿੰਗ ਹੋ ਜਾਂਦੀ ਆ। ਹੁਣ ਦੇਖੋ ਜੀ, ਆਪਾਂ ਪਾਉਣੀ ਹੈਗੀ ਕਾਟ।
ਦੇਖੋ, ਜਿਹੜੀ Straight ਸਲਵਾਰ ਆ ਗਈ, ਇਹ ਜੇ ਆਪਾਂ ਉੱਚੀ, ਇਹਦੀ ਕਟਿੰਗ ਉੱਚੀ ਕਰ ਲਾਂਗੇ ਵੀ ਆਪਣੇ ਪੌਂਚਿਆਂ ਤੇ ਨਾ ਡਿੱਗੇ, ਤਾਂ ਇਹ ਪਿੱਛੋਂ ਆਪਣੀਆਂ ਅੱਡੀਆਂ ਨੰਗੀਆਂ ਹੋਣ ਲੱਗ ਜਾਂਦੀਆਂ ਨੇ, ਆਹ ਵਾਲੀ ਸਿਲਾਈ ਦੇ ਵਿੱਚ ਖਿੱਚ ਪੈਣ ਲੱਗ ਜਾਂਦੀ ਹੈਗੀ। ਉਹਦੇ ਲਈ ਆਪਾਂ ਸਲਵਾਰ ਦੀ ਲੰਬਾਈ ਓਨੀ ਰੱਖਣੀ ਹੈਗੀ, ਬਸ ਇੱਥੇ 1 ਇੰਚ ਦੀ ਕਾਟ ਪਾ ਦੇਣੀ ਹੈ। ਚਾਹੇ ਤੁਸੀਂ 1.5 ਇੰਚ ਦੀ ਪਾ ਲਓ ਜੀ। ਇਧਰੋਂ ਪਾਉਣੀ ਆ, ਦੇਖੋ ਇਹ ਆਪਾਂ ਕਾਟ ਇਧਰੋਂ ਪਾਈ ਆਪਾਂ 5.5 ਇੰਚ ਤੱਕ। ਦੇਖੋ ਜੀ, ਇੱਕ ਮੇਰੀ ਭੈਣ ਦਾ ਅੱਜ ਮੈਨੂੰ ਮੈਸੇਜ ਆਇਆ ਸੀਗਾ ਵੀ ਇਹ ਕਾਟ ਆਪਾਂ ਤੁਸੀਂ ਸਲਵਾਰ ਦੇ ਪੱਲਿਆਂ 'ਚ ਕਿਉਂ ਪਾਉਣੇ ਹੋ? ਦੇਖੋ ਜੀ, ਇਹ ਕਾਟ ਆਪਾਂ ਤਾਂ ਪਾਉਣੇ ਆਗੇ, ਜਦੋਂ ਨਾ ਆਪਾਂ ਸਲਵਾਰ ਆਪਣੇ ਪਾਈ ਹੁੰਦੀ ਹੈਗੀ, ਜਿਹੜੇ ਆਪਣੇ ਸਲਵਾਰ ਦੀ ਮੂਹਰੀ ਕੋਲੇ, ਮਤਲਬ ਕਿ ਜਿਹੜੇ ਫਰੰਟ ਵਾਲੇ ਪੱਲੇ ਹੁੰਦੇ ਨੇ, ਉਹ ਮੂਹਰੀ ਦੇ ਉੱਪਰ ਡਿੱਗੀ ਜਾਂਦੇ ਨੇ, ਆਪਣੀ ਮੂਹਰੀ ਵੀ ਲੁਕ ਜਾਂਦੀ ਹੈ ਜਿੱਦਾਂ ਆਪਣੀ ਸਲਵਾਰ ਲੰਬੀ ਹੁੰਦੀ ਆ। ਇਹ ਕਾਟ ਪਾਉਣ ਦੇ ਨਾਲ ਆਪਣੀ ਸਲਵਾਰ ਦੇ ਪੱਲੇ ਪੌਂਚਿਆਂ ਤੇ ਨਹੀਂ ਡਿੱਗਦੇ ਹੈਗੇ ਤੇ ਪਿੱਛੋਂ ਜਿਹੜੀਆਂ ਆਪਣੀਆਂ ਅੱਡੀਆਂ ਨੇ ਉਹ ਨੰਗੀਆਂ ਨਹੀਂ ਹੁੰਦੀਆਂ। ਹੁਣ ਦੇਖੋ, ਜਿਹੜੀ ਬੈਲਟ ਆ, ਚਾਹੇ ਤਾਂ ਤੁਸੀਂ ਆਹ ਕੱਪੜੇ ਦੀ ਪਾ ਲਓ। ਦੇਖੋ, ਇਹਦੀ ਆਪਣੀ ਚੌੜਾਈ ਘੱਟ ਆ ਗਈ, ਇਹਦੇ ਆਪਾਂ ਪੌਂਚੇ ਰੈਡੀ ਕਰਾਂਗੇ ਤੇ ਆਪਾਂ ਬੈਲਟ ਰੈਡੀ ਕਰਾਂਗੇ ਆਹ ਵਾਲੇ ਕੱਪੜੇ ਦੀ। ਉਹ ਕਿੱਦਾਂ ਰੈਡੀ ਕਰਨੀ ਆ? ਆਪਾਂ ਇੱਥੇ ਪਾ ਲੈਣਾ ਜੋੜ। ਜੋੜ ਪਾਉਣ ਤੋਂ ਬਾਅਦ ਦੇਖੋ ਜੀ, ਆਪਾਂ ਨੂੰ ਬੈਲਟ ਚਾਹੀਦੀ ਹੈਗੀ 23-24 ਇੰਚ ਰੈਡੀ। ਆ ਦੇਖੋ ਆਪਣੀ ਬੈਲਟ, ਆਪਾਂ 4.5 ਇੰਚ ਦੀ ਬੈਲਟ ਪਾਉਣੀ ਆ। ਆਪਾਂ ਇੱਧਰ ਨੂੰ 7.5 ਇੰਚ ਲੰਬੀ ਕੱਟਾਂਗੇ। ਆਪਣੀ ਬੈਲਟ ਇੱਥੇ ਜੋੜ ਪਾ ਕੇ ਪੂਰੀ ਵਧੀਆ ਬਣ ਜਾਣੀ ਆ। ਜੇਕਰ ਆਪਣੇ ਕੋਲੇ ਕੱਪੜਾ ਥੋੜਾ ਗਾ, ਆਪਾਂ ਇਸ ਤਰ੍ਹਾਂ Straight ਸਲਵਾਰ ਦੀ ਕਟਿੰਗ ਕਰ ਸਕਦੇ ਆ। ਜੇ ਆਪਣਾ ਘੇਰ ਘੱਟ ਆਉਂਦਾ ਗਾ, ਤਾਂ ਤੁਸੀਂ ਆਹ ਵਾਲੇ ਜਿਹੜਾ ਸਾਈਡ ਤੋਂ ਕੱਪੜਾ ਲਿਆ ਗਾ, ਇਹਦਾ ਤੁਸੀਂ ਨਾਲ ਆਸਣ 'ਚ ਜੋੜ ਪਾ ਕੇ ਆਪਣਾ ਘੇਰ ਵੱਡਾ ਕਰ ਸਕਦੇ ਹੋ। ਇਸ ਤਰ੍ਹਾਂ ਹੋ ਜਾਂਦੀ ਹੈ ਜੀ Straight ਸਲਵਾਰ ਦੀ ਕਟਿੰਗ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀਗਾ ਵੀ ਉਹਨਾਂ ਦਾ ਆਸਣ ਛੋਟਾ ਹੋ ਗਿਆ, ਵੀ ਉਹਦਾ ਕੋਈ ਸੋਲੂਸ਼ਨ ਦੱਸੋ। ਦੇਖੋ ਜੀ, ਜਿਨ੍ਹਾਂ ਦਾ ਨਾ ਆਸਣ, ਉਹਨਾਂ ਨੇ ਸਲਵਾਰ ਸਟਿਚ ਕੀਤੀ ਹੋਣੀ ਆ, ਉਹਨਾਂ ਨੇ ਸਾਰੀ ਸਲਵਾਰ ਸਟਿਚ ਕਰ ਲਈ, ਉਹਨਾਂ ਦਾ ਆਸਣ ਹੋ ਗਿਆ ਛੋਟਾ। ਉਹਦੇ ਲਈ ਦੇਖੋ ਜੀ, ਜਾਂ ਤਾਂ ਜੇ ਤੁਸੀਂ ਪ੍ਰੋਪਰ ਹੀ ਸਹੀ ਕਰਨੀ ਆ ਤਾਂ ਤੁਹਾਨੂੰ ਵਲ ਉਧੇੜਨੇ ਪੈਣਗੇ, ਨਹੀਂ ਫਿਰ ਇੱਕ ਤਰੀਕਾ ਵੀ ਜੇ ਤੁਸੀਂ ਇੰਨੀ ਉਲਝਣ 'ਚ ਨਹੀਂ ਪੈਣਾ, ਤੁਸੀਂ ਨਾ ਬੈਲਟ ਦਾ ਨੇਫਾ ਉਧੇੜ ਕੇ ਨੇਫੇ ਦੇ ਵਿੱਚ ਜੋੜ ਪਾ ਕੇ ਤੁਸੀਂ ਬੈਲਟ 'ਚ 1 ਇੰਚ ਵਧਾ ਲਓ, ਜੋੜ ਪਾ ਲਓ, ਨੇਫਾ ਦੁਬਾਰਾ ਬਣਾ ਲਓ। ਜਦੋਂ ਬੈਲਟ 1 ਇੰਚ ਲੰਬੀ ਹੋ ਗਈ ਨਾ, ਤਾਂ ਤੁਹਾਡੇ ਆਸਣ ਨੇ ਆਪਣੇ ਆਪ 1 ਇੰਚ ਵੱਧ ਜਾਣਾ ਗਾ। ਤੁਸੀਂ ਬੈਲਟ 'ਚ ਜੋੜ ਪਾ ਕੇ ਆਪਦੀ ਆਸਣ ਦਾ ਹੱਲ ਕਰ ਸਕਦੇ ਹੋਗੇ। ਇਸ ਤਰ੍ਹਾਂ ਤੁਹਾਡਾ ਆਸਣ ਵੱਧ ਜਾਊਗਾ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।